ਵੀਰਾਂ ਨੂੰ ਕਹਿਣਾ ਚਾਹੁੰਦੀ ਆ ਕਿ ਵੋਟਾਂ ਦਾ ਟਾਈਮ ਆ, ਆਪਾਂ ਆਪਣੀ ਭਾਈਚਾਰਕ ਸਾਂਝ ਖਤਮ ਨਹੀਂ ਕਰਨੀ। ਆਪਾਂ ਇਹਨਾਂ ਸਰਕਾਰਾਂ ਪਿੱਛੇ ਆਪਣੇ ਰਿਸ਼ਤੇ ਖਰਾਬ ਨਹੀਂ ਕਰਨੇ, ਕਿਉਂਕਿ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਤੇ ਆਪਾਂ ਆਪਣੇ ਵਿੱਚ ਮਨ ਮੁਟਾਵ ਨਹੀਂ ਬਣਾਉਣੇ। ਦੇਖੋ, ਪਹਿਲਾਂ ਵੀ ਆਪਣਾ ਜਦੋਂ ਵੀ ਪਿੰਡਾਂ ਦੇ ਵਿੱਚ ਕੋਈ ਵੀ ਰਾਜਨੀਤਿਕ ਪਾਰਟੀ ਆਉਂਦੀ ਆ, ਆਪਣਾ ਫਰਜ਼ ਬਣਦਾ ਉਹਨਾਂ ਨੂੰ ਸਵਾਲ ਕਰਨ ਦਾ। ਤੇ ਜਦੋਂ ਆਪਾਂ ਸਵਾਲ ਕਰਦੇ ਆ, ਆ ਪਿਛਲੇ ਦਿਨੀ ਆ ਉਗਰਾਹਾਂ ਜਥੇਬੰਦੀ ਨੇ ਭਾਜਪਾ ਵਾਲਿਆਂ ਨੂੰ ਸਵਾਲ ਕੀਤੇ ਤਾਂ ਲਾਠੀ ਚਾਰਜ ਹੋਇਆ। ਜਦੋਂ ਵੀ ਕਿਤੇ ਜੇ ਕਿਤੇ ਆਪਾਂ ਕਿਸੇ ਮੰਤਰੀ ਦਾ ਘਿਰਾਓ ਕਰਦੇ ਆ ਤਾਂ ਆਪਾਂ ਪੰਜਾਬ ਦਾ ਬੇੜਾ ਗਰਕ ਕਰਦੇ ਆ। ਆਪਾਂ ਇਹਨਾਂ ਸਰਕਾਰਾਂ ਨੂੰ ਪੁੱਛਦੇ ਆ ਵੀ ਦੱਸੋ ਅਸੀਂ ਕਿੱਥੇ ਜਾਈਏ, ਕਿਹਨਾਂ ਨੂੰ ਸਵਾਲ ਕਰੀਏ, ਸਾਡੇ ਨਾਲ ਕੀ ਇਹ ਮੰਗਾਂ ਗਲਤ ਆ? ਮੰਗੀਆਂ ਹੋਈਆਂ ਮੰਗਾਂ ਸਾਡੀਆਂ ਜਿਨ੍ਹਾਂ ਨੂੰ ਇਹ ਅਸੀਂ ਇੱਥੇ ਲਾਗੂ ਕਰਵਾਉਣ ਵਾਸਤੇ ਆਏ ਆ। ਤੁਸੀਂ ਦੇਖੋ ਵੀ ਸ਼ੁਭਕਰਨ ਦਾ ਕੀ ਕਸੂਰ ਸੀ? ਉਹਦਾ ਤੁਹਾਨੂੰ ਮੰਗੀਆਂ ਹੋਈਆਂ ਮੰਗਾਂ ਯਾਦ ਕਰਵਾਉਣ ਵਾਸਤੇ ਆਇਆ ਸੀ ਨਾ, ਤੇ ਤੁਸੀਂ ਉਹਦਾ ਕਤਲ ਕੀਤਾ। ਪੰਜਾਬ ਦੇ ਵਿੱਚ ਪੰਜਾਬ ਦੇ ਪੁੱਤ ਦਾ ਹਰਿਆਣਾ ਸਰਕਾਰ ਨੇ ਕਤਲ ਕੀਤਾ, ਤੇ ਉੱਥੇ ਪੰਜਾਬ ਸਰਕਾਰ ਕਿਉਂ ਨਹੀਂ ਬੋਲਦੀ? ਅੱਜ ਜਿਵੇਂ ਭੈਣਾਂ ਨੇ ਦੱਸਿਆ ਵੀ ਉਹ ਜਦੋਂ ਮੈਡਮ ਸੀ ਕਹਿੰਦੀ ਸੀ ਵੀ ਤੁਸੀਂ ਕੈਪਟਨ ਸਰਕਾਰ ਨੂੰ ਉਹਨੇ ਕਿਹਾ ਵੀ ਤੁਸੀਂ ਅਸਤੀਫਾ ਦਿਓ, ਅਸੀਂ ਪੰਜ ਮਿੰਟਾਂ ਦੇ ਵਿੱਚ ਤੇਈ ਫਸਲਾਂ ਤੇ ਐਮਐਸਪੀ ਦਿੰਦੇ ਆ। ਅੱਜ ਉਹ ਮੈਡਮ ਕਿੱਥੇ ਆ? ਉਹਨਾਂ ਨੂੰ ਕਹੋ ਵੀ ਅੱਜ ਤੁਸੀਂ ਦੇਖੋ ਵੀ ਕਿੰਨਾ ਧੱਕਾ ਹੋ ਰਿਹਾ ਕਿਸਾਨਾਂ ਨਾਲ। ਅਸੀਂ ਬਾਨਵੇਂ ਐਮਐਲਏ ਦਿੱਤੇ ਆ ਪੰਜਾਬ ਸਰਕਾਰ ਨੂੰ, ਤੇ ਇਹ ਸਟੇਜ ਤੋਂ Bhagwant maan ਸਰਕਾਰ ਨੂੰ ਚੇਤਾਵਨੀ ਆ ਵੀ ਆਪਦੇ ਐਮਐਲਏ ਨੂੰ ਕਹੋ ਵੀ ਜ਼ਬਾਨ ਤੇ ਲਗਾਮ ਰੱਖਣ। ਕਦੇ ਤਾਂ ਰਾਮਗੜੀਏ ਭਾਈਚਾਰੇ ਨੂੰ ਗਲਤ ਸ਼ਬਦ ਬੋਲਦੇ ਆ ਤੇ ਕਦੇ ਕਿਸਾਨਾਂ ਨੂੰ ਬੋਲਦੇ ਆ। ਇਹ ਇਹ ਸਰਕਾਰ ਆ ਆਪਣੇ ਧਰਨਿਆਂ ਤੋਂ ਉੱਠ ਕੇ ਇੱਥੇ ਪਹੁੰਚੀ ਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਤੁਸੀਂ ਦੇਖੋ ਵੀ ਆਪਣੇ ਆਗੂਆਂ ਦੇ ਪਿੱਛੇ ਬੈਠੇ ਸੀ, ਆਪਣੇ ਕੋਲ ਸਬੂਤ ਪਏ ਆ ਇਹਨਾਂ ਗੱਲਾਂ ਦੇ। ਜਦੋਂ ਵੀ ਕੋਈ ਵੀ ਆ ਸੱਤਾ ਤੋਂ ਬਾਹਰ ਹੁੰਦੇ ਆ ਤਾਂ ਆਪਣੇ ਹੁੰਦੇ ਆ, ਜਦੋਂ ਇਹ ਸੱਤਾ ਦੇ ਵਿੱਚ ਆ ਜਾਂਦੇ ਤਾਂ ਆਪਣੇ ਦੁਸ਼ਮਣ ਬਣ ਜਾਂਦੇ ਆ। ਕੀ ਸਾਨੂੰ ਹੱਕ ਨਹੀਂ ਬੋਲਣ ਦਾ? ਜਿੱਥੇ ਜੀ ਕਰਦਾ ਲਾਠੀ ਚਾਰਜ ਕਰਦੇ, ਨਾ ਕਿਸੇ ਟੀਚਰ ਨੂੰ ਬਖਸ਼ਦੇ ਆ, ਕਿਸੇ ਨੂੰ ਵੀ ਨਹੀਂ ਬਖਸ਼ਦੇ। ਸੋ ਇੰਨਾ ਕੁਛ ਕਹਿੰਦੀ ਹੋਈ ਖਿਮਾ ਦੀ ਇਜਾਜ਼ਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।